ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਜੀ ਆਪਾਂ ਨੇ pudina ਧੋ ਲਿਆ, ਦੋ ਤਿੰਨ ਵਾਰੀ ਵਾਸ਼ ਕਰ ਲਿਆ। ਹੁਣ ਇਹਨੂੰ ਆਪਾਂ ਕੁੰਡੀ ਦੇ ਵਿੱਚ ਪਾ ਲੈਂਦੇ ਹਾਂ। ਆਪਾਂ ਨੇ ਕੁੰਡੀ ਵੀ ਧੋ ਲਈ, ਸੋਟਾ ਵੀ ਧੋ ਲਿਆ, ਸਾਰਾ ਕੁਝ ਧੋ ਲਿਆ। ਥੋੜਾ ਥੋੜਾ ਕਰਕੇ ਆਪਾਂ ਇਹਨੂੰ ਪੁਦੀਨੇ ਨੂੰ ਕੁੱਟ ਲੈਂਦੇ ਹਾਂ। ਇੰਨੇ ਚਾਸਨੀ ਆਪਣੀ ਠੰਡੀ ਹੁੰਦੀ ਹੈ, ਉਨੀ ਦੇਰ ਤੱਕ ਆਪਾਂ ਪੁਦੀਨੇ ਨੂੰ ਕੁੱਟ ਲੈਂਦੇ ਹਾਂ। ਇਹਦੇ ਵਿੱਚ ਆਪਾਂ ਪਹਿਲਾਂ ਇਹਨੂੰ ਥੋੜਾ ਜਿਹਾ ਅੱਧ ਕੁੱਟਿਆ ਜਿਹਾ ਕਰਕੇ ਫਿਰ ਆਪਾਂ ਵਿੱਚ ਦੂਜਾ pudina ਹੋਰ ਪਾ ਲਵਾਂਗੇ। Pudina ਠੰਡਾ ਹੁੰਦਾ ਜੀ, ਗਰਮੀ 'ਚ ਜਿੰਨਾ ਖਾਧਾ ਜਾਵੇ ਪੀਤਾ ਜਾਵੇ ਉਨਾ ਵਧੀਆ। ਚਾਹੇ ਤੁਸੀਂ ਜੂਸ ਬਣਾ ਕੇ ਪੀ ਲਓ, ਚਾਹੇ ਚਟਨੀ ਕੁੱਟ ਕੇ ਖਾ ਲਓ। ਲਓ ਜੀ, ਆਹ pudina ਵੀ ਆਪਾਂ ਵਿੱਚ ਪਾ ਲੈਂਦੇ ਹਾਂ। ਇਹਨੂੰ ਵੀ ਆਪਾਂ ਰਗੜ ਲੈਂਦੇ ਹਾਂ, ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ। ਲਓ ਜੀ, ਦੇਖੋ pudina ਆਪਣਾ ਬਰੀਕ ਹੋ ਗਿਆ, ਪਰ ਇਹ ਪਾਣੀ ਪਾਏ ਬਿਨਾਂ ਨਹੀਂ ਹੁੰਦਾ। ਜੇ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਕੁੱਟਾਂਗੇ ਫੇਰ ਹੋਊਗਾ। ਪਾਣੀ ਆਪਾਂ ਪਾਉਣਾ ਨਹੀਂ ਵਿੱਚ, ਕਿਉਂਕਿ ਜੇ ਪਾਣੀ ਪਾ ਲਿਆ ਫਿਰ ਇੰਨੇ ਦਿਨ ਇਹਨੇ 5-4 ਦਿਨ ਰਹਿਣਾ ਨਹੀਂ। ਇਸ ਲਈ ਆਪਾਂ ਇਹਦੇ ਵਿੱਚ ਆਹ ਨਿੰਬੂ ਲੈ ਲਏ, ਨਿੰਬੂਆਂ ਦੇ ਬੀਜ ਆਪਾਂ ਬਾਹਰ ਕੱਢ ਦੇਵਾਂਗੇ। ਨਿੰਬੂ ਨੂੰ ਇਹਦੇ ਵਿੱਚ ਪੁਦੀਨੇ ਦੇ ਵਿੱਚ ਨਿਚੋੜ ਲਵਾਂਗੇ। ਬੀਜ ਆਪਾਂ ਸਾਰੇ ਕੱਢ ਕੇ, ਜਿਹੜਾ ਕੋਈ ਰਹਿ ਜੂ ਕੋਈ ਗੱਲ ਨਹੀਂ, ਆਪਾਂ ਵਿੱਚੋਂ ਕੱਢ ਦਾਂਗੇ ਤੇ ਨਿੰਬੂ ਨੂੰ ਆਪਾਂ ਨਿਚੋੜ ਲਵਾਂਗੇ। ਆਪਾਂ ਨੇ 4-5 ਨਿੰਬੂ ਲੈ ਲਏ, ਕਿਉਂਕਿ ਜੇ ਬੀਜ ਵਿੱਚ ਕੁੱਟੇ ਗਏ ਜੀ ਫਿਰ ਕੌੜੀ ਹੋ ਜਾਣਾ ਆਪਣਾ। ਬੀਆਂ ਨੂੰ ਆਪਾਂ ਕੱਢ ਦੇਵਾਂਗੇ ਵਿੱਚੋਂ।
ਚਲੋ ਜੀ, ਇਸੇ ਤਰ੍ਹਾਂ ਆਪਾਂ ਸਾਰੇ ਨਿੰਬੂ ਨਿਚੋੜ ਲੈਂਦੇ ਹਾਂ। ਲਓ ਜੀ, ਉਹ ਆਪਣੇ ਬੀਜ ਵਿੱਚ ਪੈਂਦੇ ਤੇ ਹੁਣ ਆਪਾਂ ਨੇ ਚਾਹ ਪੁਣਨੀ ਲੈ ਲਈ। ਐ ਚਾਹ ਪੁਣਨੀ ਦੇ ਵਿੱਚ ਨਿਚੋੜ ਲਏ ਸਾਰੇ ਨਿੰਬੂ, ਫਿਰ ਬੀਜ ਕੱਢਣੇ ਜੇ ਔਖੇ ਤੇ ਵਿੱਚੋਂ। ਨਿੰਬੂ ਨਿਚੋੜ ਆਪਣਾ ਟੁੱਟ ਗਿਆ ਜੀ, ਪਲਾਸਟਿਕ ਦਾ ਸੀ ਬਹੁਤ ਸੋਹਣਾ। ਮੈਂ ਦੋ ਨਿੰਬੂ ਪਾ ਕੇ ਨਿਚੋੜਨ ਲੱਗ ਗਈ, ਵਿੱਚੋਂ ਟੁੱਟ ਗਿਆ ਜਦ। ਲਓ ਜੀ, ਰਸਾ ਦੇਖੋ ਆਪਣਾ ਨੁੱਚੜ ਗਿਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਪੁਦੀਨੇ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਹੁਣ ਆਪਣਾ pudina ਚੰਗੀ ਤਰ੍ਹਾਂ ਬਰੀਕ ਹੋ ਜਾਊਗਾ। ਚੰਗੀ ਤਰ੍ਹਾਂ ਆਪਾਂ ਇਹਦਾ ਜੂਸ ਕੱਢ ਲਵਾਂਗੇ। ਲਓ ਜੀ, ਆਪਣਾ pudina ਤੇ ਨਿੰਬੂ ਬਿਲਕੁਲ ਮਿਕਸ ਹੋ ਗਏ, ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲਏ। ਵਧੀਆ ਇਹਨਾਂ ਦਾ ਗਾੜਾ ਜਿਹਾ ਜੂਸ ਬਣ ਗਿਆ। ਇੱਧਰ ਆਪਾਂ ਨੇ ਜਿਹੜੀ ਚਾਸਨੀ ਬਣਾ ਕੇ ਰੱਖੀ ਤੀ, ਇਹਨੂੰ ਵੀ ਆਪਾਂ ਕੱਪ ਦੇ ਵਿੱਚ ਪਾ ਲੈਂਦੇ ਹਾਂ। ਬਾਅਦ 'ਚ ਆਪਾਂ ਕਿਸੇ ਬੋਤਲ 'ਚ ਜਾਂ ਕਿਸੇ ਕੰਚ ਦੇ ਬਰਤਨ 'ਚ ਪਾ ਲਾਂਗੇ। pudina ਤੇ ਕੁੱਟਿਆ pudina ਤੇ ਨਿੰਬੂ ਨਿਚੋੜ ਕੇ ਰੱਖੇ, ਇਹਨੂੰ ਵੀ ਆਪਾਂ ਚਾਹ ਪਾਉਣੀ ਵਿੱਚ ਦੀ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਇਦਾਂ ਦੱਬ ਦੱਬ ਕੇ। ਸਾਰੇ ਪੁਦੀਨੇ ਨੂੰ ਆਪਾਂ ਇਦਾਂ ਨਿਚੋੜ ਲੈਂਦੇ ਹਾਂ। ਲਓ ਜੀ, ਦੇਖੋ ਆਪਾਂ ਨੇ ਸਾਰਾ ਪਾ ਲਿਆ ਇਹਦੇ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲੈਂਦੇ ਹਾਂ। ਲਓ ਜੀ, ਆਪਾਂ ਚਾਸਨੀ ਦੇ ਵਿੱਚ ਇਹਨੂੰ ਪੁਦੀਨੇ ਤੇ ਨਿੰਬੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਨਿੰਬੂ ਤੇ pudina ਤੇ ਚਾਸਨੀ ਆਪਣੀ ਚੰਗੀ ਤਰ੍ਹਾਂ ਮਿਕਸ ਹੋ ਗਈ। ਹੁਣ ਆਪਾਂ ਇਹਨੂੰ ਗਲਾਸ ਦੇ ਵਿੱਚ ਪਾ ਲੈਂਦੇ ਹਾਂ। ਅਗਰ ਚਾਹੋ ਆਪਾਂ ਵੱਧ ਵੀ ਕਰਕੇ ਰੱਖ ਸਕਦੇ ਹਾਂ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਥੋੜਾ ਜਿਹਾ ਕਾਲਾ ਨਮਕ। ਕਾਲਾ ਨਮਕ ਐਡ ਕਰ ਲੈਂਦੇ ਹਾਂ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ। ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਪਾਣੀ। ਲਓ ਜੀ, ਆਪਾਂ ਪਾਣੀ ਐਡ ਕਰ ਲੈਂਦੇ ਹਾਂ।
ਲਓ ਜੀ, ਬਣ ਕੇ ਤਿਆਰ ਆ। ਲਓ ਜੀ, ਆਪਣਾ ਸਰਬਤ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਘਰ ਦਾ ਸਰਬਤ pudina ਤੇ ਨਿੰਬੂ ਦਾ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।